ਇੱਕ ਇਹੋ ਜਿਹੇ ਸਿੰਘ ਦੀ ਤੁਹਾਨੂੰ ਗੱਲ ਦੱਸਣਾ, ਵੇਖੋ, ਉਹ ਨਾ ਮੂੰਗਫਲੀ ਲਈ ਉਹਨੇ, ਉਹਦਾ ਨਾਂ ਸੀ ਰੁਮਾਲ ਸਿੰਘ ਜੰਮੂ ਦਾ।
ਜੀ।
ਮੂੰਗਫਲੀ ਲਈ, ਚੱਬਦਾ ਗਿਆ ਤੇ ਉਹਨੇ ਨਾ ਗੱਡੀ 'ਚ ਛਿਲਕੇ ਨਾ ਸੁੱਟੇ ਵੀ ਇੱਥੇ ਗੱਡੀ ਛਿਲਕੇ ਸੁੱਟ ਦਿਆਂਗਾ ਮੂੰਗਫਲੀ ਦੇ, ਗੰਦ ਪੈ ਜਾਏਗਾ। ਉਹ ਛਿਲਕੇ ਸਾਂਭਦਾ ਗਿਆ, ਸਾਂਭਦਾ ਗਿਆ। ਜਿਵੇਂ ਹੀ ਦਰਾਸ ਪਹੁੰਚਿਆ ਉਹ, ਉਹਨਾਂ ਨੂੰ ਪਤਾ ਲੱਗ ਗਿਆ ਕਿ ਚਲੋ ਉਹ ਬੈਗ ਉਹ ਹੀ ਲੈ ਕੇ ਚੱਲ ਪਿਆ। ਰਸਤੇ ਵਿੱਚ ਚੜ੍ਹਦਿਆਂ ਚੜ੍ਹਦਿਆਂ ਉਹ ਮਹਾਰਾਜ ਨੂੰ ਵੀ ਯਾਦ ਕਰਦਾ ਹੈ, ਬਾਣੀ ਪੜ੍ਹਦਾ ਹੈ। ਅਜੇ ਵੀ ਸਿੰਘ ਅਲਾਈਵ ਏ ਤੇ ਜੰਮੂ ਰਹਿ ਰਿਹਾ ਉਹ।
ਜੀ।
ਸਿੰਘ ਜੀ, ਉਹ ਗੁਰੂ ਦੇ ਭਾਣੇ 'ਚ ਜਦੋਂ ਚੜ੍ਹਦਾ ਗਿਆ, ਚੜ੍ਹਦਾ ਗਿਆ, ਵੇਖੋ ਕਿਵੇਂ ਸਿੱਖ, ਰੋਟੀ ਖਾਧੀ ਨਾ ਗਈ ਪੂੜੀ, ਆਕੜ ਗਈ, ਬੜੀ ਠੰਡ ਸੀ, ਮਾਈਨਸ ਤੀਹ ਪੈਂਤੀ ਡਿਗਰੀ ਸੈਲਸੀਅਸ। ਫਿਰ ਉਹਨੇ ਉਹ ਛਿਲਕੇ ਕੱਢੇ। ਉਹ ਜਦੋਂ ਛਿਲਕੇ ਖਾਣ ਲੱਗਾ ਮੂੰਗਫਲੀ ਦੇ, ਕਹਿੰਦਾ ਮੈਨੂੰ ਗੁਰੂ ਦਸਮ ਪਾਤਸ਼ਾਹ ਦਾ ਆਨੰਦਪੁਰ ਸਾਹਿਬ ਯਾਦ ਆ ਗਿਆ। ਕਹਿੰਦਾ ਮੈਂ ਛਿਲਕੇ ਖਾਧੇ, ਇੰਨੇ ਸਵਾਦ ਲੱਗੇ ਮੈਨੂੰ, ਕਹਿੰਦਾ
ਜੀ।
ਕਹਿੰਦੇ ਛਿਲਕੇ ਖਾ ਕੇ ਮੈਂ ਪੇਟ ਭਰਿਆ।
ਇਹ ਸਿਦਕ ਹੈ।
ਸਿਦਕ ਹੈ। ਤੇ ਫਿਰ ਕਹਿੰਦਾ ਮੈਂ ਮਹਾਰਾਜ ਨੂੰ ਯਾਦ ਕਰਕੇ ਅੱਗੇ ਵਧਿਆ ਤੇ ਫਿਰ ਉਹਨਾਂ ਨੇ ਫਤਿਹ ਪ੍ਰਾਪਤ ਕੀਤੀ। ਉੱਥੋਂ ਉਹਨਾਂ ਨੇ ਕੈਪਟਨ ਸ਼ੇਰ ਖਾਨ ਸੀ ਪਾਕਿਸਤਾਨ ਦਾ, ਐਨ ਐਲ ਆਈ ਦਾ, ਉਹਦੀ ਬਾਡੀ ਲਿਆਂਦੀ ਥੱਲੇ। ਜਦੋਂ ਉਹਨੂੰ ਸ਼ਹੀਦੀ ਮਿਲੀ ਹੈ ਕੈਪਟਨ ਸ਼ੇਰ ਖਾਨ ਨੂੰ, ਅਸੀਂ ਨਹੀਂ ਕਹਿਣਾ ਮਾਰਿਆ, ਸੂਰਮਾ ਸੀ, ਯੋਧਾ ਸੀ ਉਹ।
ਜੀ। ਬਿਲਕੁਲ।
ਉਹਨੂੰ ਜਦੋਂ ਲੈ ਕੇ ਆਏ ਥੱਲੇ, ਉਹਦੀ ਜੇਬ ਚੋਂ ਲੈਟਰ ਨਿਕਲਿਆ। ਉਹਦੀ ਘਰ ਦੀ ਨੇ ਲੈਟਰ ਲਿਖਿਆ ਸੀ, ਨਹੀਂ ਸੌਰੀ, ਇਹਨੇ ਘਰ ਦੀ ਦੀ ਲੈਟਰ ਦਾ ਜਵਾਬ ਦੇਣਾ ਸੀ, ਇਹਨੇ ਲਿਖਿਆ ਸੀ।
ਜੀ।
ਆਪਣੀ ਘਰ ਦੀ ਨੂੰ ਲਿਖਦਾ ਕਿ ਮੈਂ ਛੋਟੇ ਜਿਹੇ ਆਪਰੇਸ਼ਨ ਵਾਸਤੇ ਆਇਆ, ਮੈਂ ਕਰਕੇ ਛੇਤੀ ਵਾਪਸ ਆ ਜਾਵਾਂਗਾ ਤੇ ਮੈਂ ਪਹੁੰਚ ਜਾਵਾਂਗਾ, ਫਿਰ ਅਸੀਂ ਫਲਾਣੇ ਕਾਲਜ ਜਾਣਾ, ਉੱਥੇ ਮੈਂ ਆਪਣਾ ਸਟਾਫ ਕੋਰਸ ਕਰਨਾ ਹੈ, ਉਹ ਤੂੰ ਵੀ ਨਾਲ ਹੀ ਚੱਲੇਂਗੀ ਉੱਥੇ।
ਹੂੰ।
ਮਤਲਬ ਇੰਗਲਿਸ਼ 'ਚ ਲੈਟਰ ਲਿਖਿਆ ਸੀ ਤੇ ਪੜ੍ਹਿਆ। ਸਿੱਖਾਂ ਨੇ ਉਹ ਲੈਟਰ ਉਹਦੀ ਜੇਬ ਵਿੱਚ ਪਾ ਦਿੱਤਾ, ਉਹਦੀ ਫੋਟੋ ਖਿੱਚ ਲਈ। ਫਿਰ ਉਸ ਤੋਂ ਬਾਅਦ ਉਹਦੀ ਲਾਸ਼ ਨੂੰ ਪੂਰਾ ਢੱਕਿਆ, ਕਵਰ ਕੀਤਾ। ਨਾਲ ਇੱਕ ਮੇਰੇ ਸੀਓ, ਜੋ ਸੀਓ ਸਾਹਿਬ ਸਨ, ਉਹਨਾਂ ਨੇ ਚਿੱਠੀ ਲਿਖੀ, ਤਤਕਾਲੀਨ ਅਫਸਰ ਸਾਡੇ ਜਿਹੜੇ ਸਨ, ਕਿ ਇਹ ਬਹੁਤ ਬਹਾਦਰੀ ਨਾਲ ਲੜਿਆ ਕੈਪਟਨ ਔਰ ਅਸੀਂ ਇਹਦੀ ਬਹਾਦਰੀ ਨੂੰ ਸਲੂਟ ਕਰਨੇ ਹਾਂ। ਉਹ ਚਿੱਠੀ ਲਿਖ ਕੇ ਉਹਦੇ ਤਾਬੂਤ 'ਚ ਪਾਈ। ਤਾਬੂਤ ਹੈਲੀਕਾਪਟਰ ਤੇ ਜਦੋਂ ਪਾਕਿਸਤਾਨ ਗਿਆ, ਉਹਨਾਂ ਨੇ ਚਿੱਠੀ ਪੜ੍ਹੀ, ਉਹਨੂੰ ਨਿਸ਼ਾਨੇ ਹੈਦਰ ਅਵਾਰਡ ਮਿਲਿਆ ਸਾਡੀ ਚਿੱਠੀ ਵੇਖ ਕੇ।